ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ N P K plus boron ਦੀ ਸਪਰੇਅ ਬਾਰੇ, ਯਾਨੀ ਕਿ ਪੋਟਾਸ਼ੀਅਮ ਨਾਈਟ੍ਰੇਟ ਦੇ ਬਾਰੇ। ਤੇ ਬੜੇ ਕਿਸਾਨ ਵੀਰ ਆ ਜਿਹੜੇ ਮਿਸਗਾਈਡਡ ਹੋ ਰਹੇ ਆ ਤੇ ਮਿਸਗਾਈਡਡ ਹੋ ਕੇ ਆ ਜਿਹੜਾ ਆਪਣਾ ਨੁਕਸਾਨ ਕਰਾ ਰਹੇ ਆ N P K ਦੀਆਂ ਸਪਰੇਆਂ ਕਰਕੇ ਜਾਂ ਬੋਰੋਨ ਦੀਆਂ। ਤੇ ਆਜੋ, ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਆਪਾਂ ਨੂੰ ਇੱਕ ਕਿਸਾਨ ਵੀਰ ਨੇ ਫੋਟੋ ਭੇਜੀ ਆ, ਆਪਾਂ ਨਾਲ ਅਟੈਚ ਕਰਾਂਗੇ। ਕਿਸਾਨ ਵੀਰ ਦੇ ਝੋਨੇ ਦਾ ਨੁਕਸਾਨ ਹੋ ਗਿਆ। ਨੁਕਸਾਨ ਕਿਵੇਂ ਹੋਇਆ ਕਿਸਾਨ ਵੀਰੋ? ਕਿਉਂਕਿ ਬੜੇ ਯੂਟਿਊਬਰ ਆ, ਸਾਰੇ ਹੀ ਆ ਜਿਹੜੇ ਵੀਡੀਓ ਪਾ ਰਹੇ ਆ ਕਿ N P K ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੋ ਗੋਭ ਤੇ। ਉਹਦੇ ਵਿੱਚ ਆਪਾਂ ਵੀ ਵੀਡੀਓ ਪਾਉਂਦੇ ਰਹਿੰਦੇ ਹੈਗੇ N P K ਦੇ ਬਾਰੇ ਵੀ ਹਾਂ, ਜ਼ਰੂਰੀ ਆ N P K ਦੀ ਜਿਹੜੀ ਸਪਰੇਅ ਤੁਸੀਂ ਗੋਭ ਤੇ ਕਰਨੀ ਲਾਜ਼ਮੀ ਆ। ਤੇ ਕਿਸਾਨ ਵੀਰ ਕਈ ਵਾਰ ਨਾ ਵੀਡੀਓ ਪੂਰੀ ਧਿਆਨ ਦੇ ਨਾਲ ਨਹੀਂ ਦੇਖਦੇ ਕਿ ਕਿਸਾਨ ਵੀਰ ਨੇ ਇਹਨੇ ਨੁਕਸਾਨ ਕਿਵੇਂ ਕਰਾਇਆ ਗਾ। N P K ਦੇ ਨਾਲ ਬੋਰੋਨ ਪਾਇਆ ਗਾ। ਬੋਰੋਨ ਥੋੜ੍ਹੀ ਜਿਹੀ ਸਸਤੀ ਹੁੰਦੀ ਹੈਗੀ ਤੇ ਕਿਸਾਨ ਵੀਰ ਇੱਥੇ ਗਲਤੀ ਖਾ ਜਾਂਦੇ ਆ। ਜਿਵੇਂ ਹੁਣ ਆਪਾਂ ਸੱਠ ਸੱਤਰ ਗ੍ਰਾਮ ਬੋਰੋਨ ਦੀ ਡੋਜ਼ ਦੱਸਦੇ ਹਾਂ, ਜੇ ਆਪਾਂ ਡੇਢ ਸੌ ਲੀਟਰ ਪਾਣੀ ਲਾਉਣਾ, ਸੱਠ ਸੱਤਰ ਗ੍ਰਾਮ ਆ ਜਿਹੜਾ ਬੋਰੋਨ ਇੱਕ ਕਿੱਲੇ ਦੇ ਪਾਉਣਾ ਗਾ। ਤੇ ਕਿਸਾਨ ਵੀਰ ਕੀ ਕਰਦੇ ਆ, ਸਸਤੇ ਨੂੰ ਵੇਖ ਕੇ ਕਹਿੰਦੇ ਆ ਕਿ ਇਹ ਇੰਨੀ ਕੁ ਡੋਜ਼ ਕੀ ਕਰੂਗੀ, ਤੇ ਦੋ ਢਾਈ ਸੌ ਗ੍ਰਾਮ ਆ ਜਿਹੜਾ ਪਾ ਲੈਂਦੇ ਆ। ਤੇ ਪਾਣੀ ਆ ਜਿਹੜਾ ਕਿਸਾਨ ਵੀਰ ਬਹੁਤ ਘੱਟ ਲਾਉਂਦੇ ਆ, ਪਝੱਤਰ ਸੌ ਲੀਟਰ ਆ ਜਿਹੜਾ, ਪਝੱਤਰ ਜਾਂ ਸੌ ਲੀਟਰ ਆ ਪਾਣੀ ਮਸਾਂ ਲਾਉਂਦੇ ਹੈਗੇ। ਤੇ ਇੱਥੇ ਆ ਜਿਹੜਾ ਫਿਰ ਝੋਨੇ ਦੇ ਵਿੱਚ ਬਰਨਿੰਗ ਹੋ ਜਾਂਦੀ ਹੈਗੀ ਤੇ ਝੋਨੇ 'ਤੇ ਸਾੜਾ ਪੈ ਜਾਂਦਾ ਹੈਗਾ। ਤੇ ਇੱਕ ਇਹਨੇ ਵੀਰ ਨੇ ਵੀਡੀਓ ਪਾਈ ਸੀਗੀ ਕਿ ਜਿਹੜੇ ਯੂਟਿਊਬਰਾਂ ਦੇ ਪਿੱਛੇ ਲੱਗ ਲੱਗ ਕੇ ਆਪਣੇ ਝੋਨਿਆਂ ਦਾ ਨੁਕਸਾਨ ਨਾ ਕਰਾਓ। ਕਿਸਾਨ ਵੀਰੋ, ਯੂਟਿਊਬਰਾਂ ਦੇ ਪਿੱਛੇ ਲੱਗ ਕੇ ਤੁਸੀਂ ਵੀਡੀਓ ਧਿਆਨ ਨਾਲ ਦੇਖਿਆ ਕਰੋ। ਪਹਿਲਾਂ ਕਿਸੇ ਵੀ ਯੂਟਿਊਬਰ ਦੀ ਤੁਸੀਂ ਵੀਡੀਓ ਦੇਖਦੇ ਆ, ਪ੍ਰੋਪਰ ਡੋਜ਼ ਦੀ ਜਾਣਕਾਰੀ ਲਿਆ ਕਰੋ ਵੀਡੀਓ ਦੇ ਵਿੱਚ ਵੀ ਕਿੰਨੀ ਡੋਜ਼ ਵਰਤਣੀ ਹੈ N P K ਦੀ ਜਾਂ ਬੋਰੋਨ ਦੀ, ਉਸ ਡੋਜ਼ ਦੇ ਹਿਸਾਬ ਨਾਲ ਹੀ ਵਰਤਿਆ ਕਰੋ, ਉਸ ਤੋਂ ਜ਼ਿਆਦਾ ਨਾ ਡੋਜ਼ ਵਰਤਿਆ ਕਰੋ। ਜਿਹੜੀ ਜਿੰਨੀ ਪਾਣੀ ਦੀ ਮਾਤਰਾ ਦੱਸੀ ਹੋਵੇ ਤੁਹਾਨੂੰ, ਜੇ ਮੰਨ ਕੇ ਚੱਲੋ ਆਪਾਂ ਡੇਢ ਕਿਲੋ N P K ਤੇਰਾਂ ਜ਼ੀਰੋ ਪੰਤਾਲੀ ਲਿਆ ਤੇ ਪਾਣੀ ਆਪਾਂ ਘੱਟ ਤੋਂ ਘੱਟ ਡੇਢ ਸੌ ਲੀਟਰ ਪਾਣੀ ਲਾਉਣਾ ਹੈਗਾ ਉੱਥੇ। ਤੇ ਜਦੋਂ ਤੁਸੀਂ ਪਾਣੀ ਘੱਟ ਲਾਓਗੇ, ਉਦੋਂ ਫਿਰ ਇਹ ਸਮੱਸਿਆ ਆਉਂਦੀ ਆ। ਤੇ ਬਾਕੀ ਜਿੱਥੋਂ ਤੁਸੀਂ ਦੁਕਾਨਦਾਰ ਤੋਂ ਸਪਰੇਅ ਲੈਂਦੇ ਹੈਗੇ, ਇੱਕ ਵਾਰ ਉਹ ਤੋਂ ਵੀ ਜ਼ਰੂਰ ਕਨਫਰਮ ਕਰ ਲਿਆ ਕਰੋ ਡੋਜ਼ ਕਿੰਨੀ ਆ। ਆਪਣੇ ਹਿਸਾਬ ਦੇ ਨਾਲ ਇਹਨਾਂ ਚੀਜ਼ਾਂ ਦੀ ਡੋਜ਼ ਨਾ ਵਧਾਓ। ਕਈ ਕਿਸਾਨ ਵੀਰ ਹੁਣ ਕੀ ਕਰਦੇ ਆ, ਫੰਗੀਸਾਈਡ ਜਾਂ ਹੁਣ ਸੁੰਡੀ ਵਾਲੀਆਂ ਸਪਰੇਆਂ ਕਰ ਰਹੇ ਆ, ਉਹਨਾਂ ਦੀ ਡੋਜ਼ ਵੀ, ਜਿਵੇਂ ਹੁਣ ਫੇਮ ਦੀ ਡੋਜ਼ ਆ ਵੀਹ ਐਮ ਐਲ ਫੇਮ ਦੀ ਡੋਜ਼ ਆ, ਤੇ ਕਿਸਾਨ ਵੀਰ ਇੱਥੇ ਤੀਹ ਤੀਹ ਪੈਂਤੀ ਪੈਂਤੀ ਐਮ ਐਲ ਆ ਜਿਹੜੀ ਫੇਮ ਦੀ ਡੋਜ਼ ਵਰਤੀ ਜਾਂਦੇ ਹੈਗੇ।
ਅਤੇ ਇਹੀ ਕਾਰਨ ਐਨ ਪੀ ਕੇ 'ਚ ਆ। ਐਨ ਪੀ ਕੇ ਅਲੱਗ ਆ, ਫੇਮ ਦੀ ਡੋਜ਼ ਆਪਾਂ ਵੱਧ ਵਰਤ ਲਾਂਗੇ, ਉਹ ਤਾਂ ਚਲੋ ਸੁੰਡੀ ਮਾਰ ਦੂਗੀ। ਜਦੋਂ ਆਪਾਂ ਐਨ ਪੀ ਕੇ ਦੀ ਡੋਜ਼ ਆਪਾਂ ਵੱਧ ਵਰਤਾਂਗੇ, ਪਾਣੀ ਘੱਟ ਲਾਵਾਂਗੇ ਜਾਂ ਬਰੋਨ ਦੀ, ਤਾਂ ਉਹਨੇ ਆਪਣਾ ਫਾਇਦਾ ਕਰਨ ਦੀ ਥਾਂ 'ਤੇ ਨੁਕਸਾਨ ਕਰਨਾ, ਕਿਉਂਕਿ ਕਿਸਾਨ ਵੀਰ ਹਰ ਇੱਕ ਨੂੰ ਹੁੰਦਾ ਕਿ ਮੇਰਾ ਝਾੜ ਵਧੇ। ਝਾੜ ਵਧਾਉਣ ਦੇ ਚੱਕਰ 'ਚ ਕਿਸਾਨ ਵੀਰ ਨੂੰ ਇਹ ਹੁੰਦਾ ਕਿ ਆਪਾਂ ਇਹ ਚੀਜ਼ ਵੱਧ ਪਾ ਦਈਏ, ਜਿਵੇਂ ਬਰੋਨ ਹੁੰਦਾ ਕਿ ਬਰੋਨ ਆਪਾਂ ਵੱਧ ਪਾ ਦਈਏ ਅਤੇ ਆਪਣਾ ਝਾੜ ਵੱਧ ਜੂਗਾ, ਅਤੇ ਉੱਥੇ ਝਾੜ ਵਧਣ ਦੀ ਥਾਂ 'ਤੇ ਆਪਣਾ ਝਾੜ ਘੱਟ ਜਾਂਦਾ ਗਾ। ਝਾੜ ਘਟਣਾ ਹੀ ਹੈ, ਜਦੋਂ ਝੋਨਾ ਆਪਣਾ ਸਾੜਾ ਪੈ ਗਿਆ ਤਾਂ ਉੱਥੇ ਝਾੜ ਘਟਣਾ ਗਾ। ਇੱਥੇ ਉਹ ਗੱਲ ਸਾਬਤ ਹੋ ਜਾਂਦੀ ਹੈ ਕਿ ਲਾਲਚ ਬੁਰੀ ਬਲਾ। ਆਪਾਂ ਲਾਲਚ ਕਰਦੇ ਹਾਂ ਕਿ ਝਾੜ ਵਧੇ ਅਤੇ ਉੱਥੇ ਆਪਣਾ ਵਧਣ ਦੀ ਥਾਂ 'ਤੇ ਜਿਹੜਾ ਝਾੜ ਘੱਟ ਜਾਂਦਾ। ਵੀਡੀਓ ਕਿਸਾਨ ਵੀਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤਾਂ ਜੋ ਜਿਹੜੇ ਵੀ ਭਰਾ ਐਨ ਪੀ ਕੇ ਸਪਰੇਅ ਕਰ ਰਹੇ ਆ, ਉਹ ਨੁਕਸਾਨ ਹੋਣ ਤੋਂ ਬਚ ਸਕਣ। ਧੰਨਵਾਦ ਜੀ।